ਕਿਸੇ ਨਗਰ ਦੇ ਵਿੱਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੀ ਪਤਨੀ ਦੇ ਨਾਲ ਉਸ ਨਗਰ ਦੇ ਵਿੱਚ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰਿਹਾ ਕਰਦਾ। ਕਹਿੰਦੇ ਉਹਨਾਂ ਕੋਲ ਇੱਕ ਛੋਟਾ ਜਿਹਾ ਖੇਤ ਦਾ ਟੁਕੜਾ ਸੀ ਤੇ ਉਹਦੇ ਉੱਤੇ ਦਿਨ ਰਾਤ ਆਪਣੀ ਮਿਹਨਤ ਕਰਕੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਕਹਿੰਦੇ ਉਹ ਉਹਦੇ ਨਾਲ ਹੀ ਸੰਤੁਸ਼ਟ ਸੀ ਤੇ ਆਪਣੇ ਪਰਿਵਾਰ 'ਚ ਬੜਾ ਸੋਹਣਾ ਆਪਣਾ ਗੁਜ਼ਰ ਬਸਰ ਕਰ ਰਹੇ ਸੀ। ਕਹਿੰਦੇ ਆਸ-ਪਾਸ ਦੇ ਲੋਕਾਂ ਵਿੱਚ ਵੀ ਬੜੀ ਜ਼ਿਆਦਾ ਇੱਜ਼ਤ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਨਾਂ ਨੂੰ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਧੀ ਦਾ ਮੁਖ ਕਹਿੰਦੇ ਬੜਾ ਹੀ ਜ਼ਿਆਦਾ ਸੋਹਣਾ, ਕਹਿੰਦੇ ਮੁਖ ਤੇ ਅਲੱਗ ਹੀ ਤੇਜ ਸੀ। ਕਹਿੰਦੇ ਆਸ-ਪਾਸ ਦੀ ਬੀਬੀਆਂ ਨੇ ਕਿਹਾ ਵੀ ਇਹ ਤਾਂ ਪੁੰਨਿਆਂ ਦੇ ਚੰਨ ਵਾਂਗ ਹੈ। ਕਹਿੰਦੇ ਉਹਦਾ ਨਾਮ ਪੁੰਨਿਆ ਰੱਖ ਦਿੱਤਾ ਗਿਆ। ਕਹਿੰਦੇ ਹੌਲੀ-ਹੌਲੀ ਉਹ ਜਿਵੇਂ ਇੱਕ ਸਾਲ ਦੀ ਹੋਈ ਤੇ ਕਹਿੰਦੇ ਉਹਦੀ ਜਿਹੜੀ ਮਾਂ ਸੀ, ਕਹਿੰਦੇ ਉਹ ਅਕਾਲ ਚਲਾਣੇ ਕਰ ਗਈ। ਕਹਿੰਦੇ ਕਿਸਾਨ ਹੁਣ ਬੜਾ ਦੁਖੀ ਰਹਿੰਦਾ। ਜੇ ਘਰ ਧੀ ਨੂੰ ਸਾਂਭਦਾ ਤੇ ਕਹਿੰਦੇ ਖੇਤਾਂ ਦਾ ਕੰਮ ਰੁਕ ਜਾਂਦਾ, ਜੇ ਖੇਤਾਂ ਨੂੰ ਸਾਂਭਦਾ ਤੇ ਜਵਾਕੜੀ ਰੋਂਦੀ ਰਹਿੰਦੀ। ਕਹਿੰਦੇ ਐਵੇਂ ਕਰਦੇ ਕਰਦੇ ਸਾਲ ਲੰਘ ਗਿਆ। ਆਸ-ਪਾਸ ਦੇ ਲੋਕਾਂ ਨੇ ਕਿਹਾ ਵੀ ਐਵੇਂ ਧੀ ਰੁੱਲ ਜੇਗੀ ਤੇ ਜੇ ਖੇਤ ਨਾ ਗਿਆ ਤੇ ਕੰਮ ਕੋਈ ਨਹੀਂ ਹੋਣਾ, ਤੂੰ ਐਵੇਂ ਕਰ ਦੂਜਾ ਵਿਆਹ ਕਰਾ ਲੈ। ਉਹ ਛੇ ਮਹੀਨੇ ਤੱਕ ਟਾਲ ਮਟੋਲ ਕਰਦਾ ਰਿਹਾ, ਪਰ ਇਸ ਵਾਰ ਫਸਲ ਵੀ ਨਾ ਹੋ ਸਕੀ ਤੇ ਧੀ ਵੀ ਰੁਲਦੀ ਰਹੀ। ਉਹਨੇ ਹਾਰ ਕੇ ਵਿਆਹ ਕਰਾ ਲਿਆ। ਕਹਿੰਦੇ ਜੋ ਆਈ ਸੀ, ਕਹਿੰਦੇ ਪਿਆਰ ਬੜਾ ਕਰਦੀ ਸੀ, ਪਰ ਕਹਿੰਦੇ ਕਿਤੇ ਨਾ ਕਿਤੇ ਕਹਿੰਦੇ ਵੀ ਜਿਹੜੀ ਉਹ ਉਹਦੀ ਸਕੀ ਮਾਂ ਨਹੀਂ ਸੀ, ਉਹ ਉਹਨੂੰ ਲਾਗ ਲੱਗ ਹੀ ਗਈ। ਉਹਦੇ ਘਰ ਹੁਣ ਆਪਣੀ ਔਲਾਦ ਹੋਣ ਵਾਲੀ ਸੀ। ਕਹਿੰਦੇ ਉਹਦੇ ਘਰ ਇੱਕ ਧੀ ਨੇ ਜਨਮ ਲਿਆ। ਕਹਿੰਦੇ ਧੀ ਜਦੋਂ ਜਨਮ ਲਿਆ ਤੇ ਉਹ ਬਾਹਲਾ ਹੀ ਕਹਿੰਦੇ ਕਰੂਪ ਹੋ ਗਈ। ਕਹਿੰਦੇ ਲੋਕਾਂ ਨੇ ਕਿਹਾ ਵੀ ਇਹ ਤਾਂ ਮੱਸਿਆ ਦੀ ਰਾਤ ਵਾਂਗ ਏ ਤੇ ਕਹਿੰਦੇ ਉਹਦਾ ਮੱਸਿਆ ਹੀ ਨਾਮ ਰੱਖ ਦਿੱਤਾ ਗਿਆ। ਕਹਿੰਦੇ ਹੁਣ ਉਹਦੀ ਮਾਂ ਨੇ ਪੁੰਨਿਆਂ ਦੀ ਹਰ ਇੱਕ ਨੇ ਤਾਰੀਫ ਕਰਿਆ ਕਰਨੀ। ਉਹ ਛੋਟੀ ਜਿਹੀ ਸੀ ਪਰ ਤਾਂ ਵੀ ਉਹਨੇ ਆਪਣੀ ਮਾਂ ਦੇ ਨਾਲ ਹਰ ਇੱਕ ਕੰਮ ਕਰਿਆ ਕਰਨਾ। ਆਂਢ ਗੁਆਂਢ ਕਿਸੇ ਵੀ ਆਵਾਜ਼ ਲਗਾਇਆ ਕਰਨੀ, ਉਹਨੇ ਉਹਦੀ ਵੀ ਮਦਦ ਕਰ ਦਿਆ ਕਰਨੀ। ਕਹਿੰਦੇ ਪਿੰਡ ਦੇ ਵਿੱਚ ਕਿਤੇ ਵੀ ਕਥਾ ਕੀਰਤਨ ਹੋਇਆ ਕਰਨਾ, ਉਹਨੇ ਮਾਂ ਨਾਲ ਕੰਮ ਕਰਾ ਕੇ ਤੇ ਉੱਥੇ ਚਲੇ ਜਾਇਆ ਕਰਨਾ। ਕਹਿੰਦੇ ਹੌਲੀ ਹੌਲੀ ਮਾਂ ਦੇ ਮਨ ਵਿੱਚ ਪੁੰਨਿਆਂ ਪ੍ਰਤੀ ਬੜੀ ਜ਼ਿਆਦਾ ਨਫ਼ਰਤ ਭਰੀ ਗਈ। ਕਹਿੰਦੇ ਹਰ ਸਮੇਂ ਇਹੀ ਸੋਚਦੀ ਵੀ ਕਿਵੇਂ ਪੁੰਨਿਆਂ ਨੂੰ ਮੈਂ ਇੱਥੋਂ ਘਰੋਂ ਦਫਾ ਕਰਦਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਦੇ ਘਰ ਇੱਕ ਹੋਰ ਔਲਾਦ ਦੀ ਪ੍ਰਾਪਤੀ ਹੋਈ। ਇਸ ਵਾਰ ਪੁੱਤਰ ਦੀ ਦਾਤ ਮਿਲੀ। ਕਹਿੰਦੇ ਉਹ ਤਾਂ ਬੜੀ ਜ਼ਿਆਦਾ ਜਿਹੜੀ ਖੁਸ਼ ਹੋ ਗਈ, ਐਵੇਂ ਲੱਗੇ ਜਿਵੇਂ ਹੰਕਾਰ ਦੇ ਨਾਲ ਹੀ ਭਰ ਗਈ ਹੋਵੇ। ਕਹਿੰਦੇ ਹੁਣ ਨਾ ਹਰ ਸਮੇਂ ਉਹਨੇ ਪੁੰਨਿਆਂ ਨੂੰ ਕੋਈ ਨਾ ਕੋਈ ਤਸੀਹੇ ਦਿੰਦੇ ਹੀ ਰਹਿਣਾ ਤੇ ਆਪਣੇ ਦੋਵਾਂ ਜਵਾਕਾਂ ਨਾਲ ਬੜਾ ਪਿਆਰ ਕਰਿਆ ਕਰਨਾ। ਜੇਕਰ ਕਿਸਾਨ ਨੇ ਆਪਣੀ ਧੀ ਪੁੰਨਿਆਂ ਨਾਲ ਪਿਆਰ ਕਰਿਆ ਕਰਨਾ ਤੇ ਉਹਨੇ ਅੱਗੋਂ ਹੋਰ ਜ਼ਿਆਦਾ ਕਲਾ ਕਲੇਸ਼ ਆਨੇ ਬਣਾ ਕੇ ਆਨੇ ਬਹਾਨੇ ਕਰਿਆ ਕਰਨੇ। ਫਿਰ ਉਹ ਵੀ ਵਿਚਾਰਾ ਹੁਣ ਘਰ ਦੀ ਸੁੱਖ ਸ਼ਾਂਤੀ ਭਾਲਦਾ ਸੀ, ਉਹ ਚੁੱਪ ਰਹਿਣ ਲੱਗਾ। ਕਹਿੰਦੇ ਪਰ ਪੁੰਨਿਆ ਜਿਵੇਂ ਜਿਵੇਂ ਵੱਡੀ ਹੁੰਦੀ ਗਈ, ਉਵੇਂ ਉਵੇਂ ਬੜੇ ਜ਼ਿਆਦਾ ਧਾਰਮਿਕ ਖਿਆਲਾਂ ਵਾਲੀ, ਬੜੀ ਸਿਆਣੀ, ਸੂਝਵਾਨ ਤੇ ਸਮਝਦਾਰ ਬਣਦੀ ਗਈ। ਕਹਿੰਦੇ ਇਸ ਤਰ੍ਹਾਂ ਕਹਿੰਦੇ ਜਿਹੜੇ ਦਿਨ ਸਨ ਉਹ ਤਾਂ ਲੰਘਣੇ ਆਰੰਭ ਹੋ ਗਏ।
ਹੁਣ ਇੱਕ ਦਿਨ ਕਿਸਾਨ ਕਹਿੰਦਾ ਵੀ ਧੀਆਂ ਵੱਡੀਆਂ ਹੋ ਗਈਆਂ ਨੇ, ਐਵੇਂ ਕਰਦੇ ਆਂ ਕੋਈ ਵਰ ਲੱਭੀਏ ਤੇ ਇਹਨਾਂ ਦੇ ਵਿਆਹ ਕਰ ਦਈਏ। ਉਹ ਕਹਿੰਦੀ ਜੀ ਗੱਲ ਸੁਣੋ, ਆਪਾਂ ਨਾ ਪਹਿਲਾਂ ਪੁੱਤ ਦਾ ਵਿਆਹ ਕਰਦੇ ਆਂ ਤੇ ਫਿਰ ਧੀਆਂ ਦਾ ਕਰਾਂਗੇ, ਘਰ ਨੂੰਹ ਆ ਜਾਏਗੀ, ਚਲੇ ਚਲੀਆਂ ਵੀ ਜਾਣਗੀਆਂ, ਕੰਮ ਦੇ ਵਿੱਚ ਮਦਦ ਹੋ ਜਾਏਗੀ। ਉਹਨੇ ਕਿਹਾ ਠੀਕ ਹੈ। ਹੁਣ ਜਿਹੜਾ ਉਹਨਾਂ ਦਾ ਭਰਾ ਸੀ ਉਹ ਪੁੰਨਿਆਂ ਦਾ ਬੜਾ ਖਿਆਲ ਰੱਖਿਆ ਕਰਦਾ ਸੀ। ਮਾਵਾਂ ਧੀਆਂ ਪੁੰਨਿਆਂ ਨੂੰ ਨਫ਼ਰਤ ਕਰਿਆ ਕਰਦੀਆਂ ਸਨ, ਪਰ ਜਿਹੜਾ ਪਿਓ ਤੇ ਪੁੱਤਰ ਸੀ ਉਹ ਪੁੰਨਿਆਂ ਨੂੰ ਵੀ ਆਪਣੀ ਜਿਹੜੀ ਭੈਣ ਤੇ ਧੀਆਂ ਵਾਂਗ ਹੀ ਸਮਝਦੇ ਸਨ। ਕਹਿੰਦੇ ਹੁਣ ਨਾ ਇੱਕ ਨਾਲ ਦੇ ਨਗਰ ਦਾ ਰਿਸ਼ਤਾ ਲੱਭ ਗਿਆ। ਕਹਿੰਦੇ ਉਹਦੇ ਨਾਲ ਹੁਣ ਪੁੱਤਰ ਦਾ ਵਿਆਹ ਕਰ ਦਿੱਤਾ ਗਿਆ। ਕਹਿੰਦੇ ਨੂੰਹ ਜਦੋਂ ਘਰ ਆਈ ਨਾ, ਉਹਨੇ ਘਰ ਦੇ ਜਦੋਂ ਹਾਲਾਤ ਵੇਖੇ ਤੇ ਉਹਨੇ ਪੁੰਨਿਆਂ ਨਾਲ ਬੜੀ ਹਮਦਰਦੀ ਹੋਣ ਲੱਗੀ। ਹੁਣ ਪੁੰਨਿਆ ਤੇ ਹਰ ਇੱਕ ਦੀ ਮਦਦ ਕਰਿਆ ਕਰਦੀ ਸੀ। ਉਹਨੇ ਆਪਣੇ ਭਾਬੀ ਨਾਲ ਵੀ ਹਰੇਕ ਕੰਮ ਵਿੱਚ ਮਦਦ ਕਰਵਾਇਆ ਕਰਨੀ, ਜੋ ਕੁਝ ਨਹੀਂ ਪਤਾ ਹੁੰਦਾ ਉਹ ਦੱਸ ਦਿਆ ਕਰਨਾ, ਹਰ ਕੰਮ ਵਿੱਚ ਉਹਦੇ ਨਾਲ ਰਿਹਾ ਕਰਨਾ। ਕਹਿੰਦੇ ਉਹਨੂੰ ਬੜਾ ਚੰਗਾ ਲੱਗਿਆ ਕਰਨਾ ਜਦੋਂ ਉਹਨੇ ਕਿਤੋਂ ਕੋਈ ਸੰਤ ਫਕੀਰ katha kirtan ਦੀਆਂ ਗੱਲਾਂ ਸੁਣ ਕੇ ਆਇਆ ਕਰਨੀਆਂ ਤੇ ਆ ਕੇ ਭਾਬੀ ਨੂੰ ਵੀ ਸੁਣਾਇਆ ਕਰਨੀਆਂ। ਕਹਿੰਦੇ ਹੁਣ ਇਹ ਚੀਜ਼ ਮੱਸਿਆ ਨੂੰ ਤੇ ਉਹਦੀ ਮਾਂ ਨੂੰ ਜਮਾਂ ਪਸੰਦ ਨਾ ਆਇਆ ਕਰਨੀ। ਉਹਨੇ ਆਨੇ ਬਹਾਨੇ ਹੁਣ ਹੋਰ ਪੁੰਨਿਆਂ ਦੇ ਨਾਲ ਲੜਿਆ ਕਰਨਾ। ਹੁਣ ਵਿਚਾਰੀ ਨੂੰਹ ਕੁਝ ਵੀ ਨਾ ਬੋਲ ਪਾਉਂਦੀ। ਹੁਣ ਉਹ ਮਾਂ ਧੀ ਨੇ ਸੋਚਿਆ ਵੀ ਨੂੰਹ ਦਾ ਜ਼ਿਆਦਾ ਲਗਾਵ ਇਹਦੇ ਨਾਲ ਹੋ ਗਿਆ, ਹੁਣ ਆਖ ਵੇਖ ਕੇ ਤੇ ਇਹਨੂੰ ਘਰੋਂ ਕੱਢ ਦਿੱਤਾ ਜਾਵੇ। ਅੱਜ ਜਦੋਂ ਕਿਸਾਨ ਆਇਆ ਤੇ ਉਹਨੇ ਕਿਹਾ ਜੀ ਆਪਾਂ ਨਾ ਇਹਦਾ ਵਿਆਹ ਕਰ ਦਈਏ। ਉਹਨੇ ਕਿਹਾ ਠੀਕ ਹੈ, ਆਪਾਂ ਹੁਣੇ ਰਿਸ਼ਤੇ ਲੱਭ ਲੈਂਦੇ ਹਾਂ। ਉਹਨੇ ਕਿਹਾ ਦੇਖੋ ਇਹ ਬੜੀ ਸਚਿਆਰੀ ਏ, ਜਿੱਥੇ ਜਾਵੇਗੀ ਉੱਥੇ ਹੀ ਰਾਜ ਕਰੇਗੀ। ਜੇਕਰ ਜ਼ਿਆਦਾ ਵੱਡਾ ਘਰ ਲੱਭਿਆ ਤੇ ਬੜਾ ਦਾਜ ਦਹੇਜ ਦੇਣਾ ਪੈਣਾ। ਆਪਾਂ ਦੋ ਧੀਆਂ ਦੇ ਮਾਪੇ ਹਾਂ ਤੇ ਪੁੱਤ ਵੀ ਹੈਗਾ, ਤੁਸੀਂ ਕੋਈ ਛੋਟਾ ਜਿਹਾ ਘਰ ਵੇਖ ਕੇ ਇਹਦਾ ਵਿਆਹ ਰਚਾ ਦਿਓ ਤੇ ਇਹਨੇ ਤੇ ਉੱਥੇ ਜਾ ਕੇ ਵੀ ਕੱਟ ਲੈਣੀ ਹੈ। ਉਹਨੇ ਕਿਹਾ ਠੀਕ ਹੈ, ਸਿਆਣੀ ਗੱਲ ਕੀਤੀ ਹੈ ਵੀ ਇਹ ਸਮਝਦਾਰ ਹੈ ਪੁੰਨਿਆ। ਨਾਲ ਦੇ ਨਗਰ ਦੇ ਵਿੱਚ ਹੀ ਨਾ ਇੱਕ ਕਿਸਾਨ ਸੀ, ਉਹਦੇ ਕੋਲ ਸਿਰਫ ਇੱਕ ਘਰ ਤੇ ਜ਼ਮੀਨ ਦਾ ਛੋਟਾ ਜਿਹਾ ਟੁਕੜਾ ਸੀ। ਉਹਦੇ ਨਾਲ ਜਦੋਂ ਰਿਸ਼ਤਾ ਤੈਅ ਕਰਕੇ ਤੇ ਆ ਗਏ। ਹੁਣ ਨੂੰਹ ਬੜੀ ਖੁਸ਼ ਵੀ ਇਹਦੇ ਵਿਚਾਰੀ ਦੀ ਇੱਥੋਂ ਜਾਨ ਛੁੱਟ ਜੇਗੀ। ਕਹਿੰਦੀ ਅਗਲੇ ਦਿਨ ਹੀ ਉਹਨੇ ਕਿਹਾ ਵੀ ਸੁਣੋ ਵੀ ਆਪਣੀ ਇਹ ਧੀ ਬੜਬੋਲੀ ਏ, ਇਹਦੇ ਨਾਲ ਕਿਤੇ ਜ਼ਿਆਦਾ ਲਾਗ ਡਾਟ ਹੀ ਰਹਿੰਦੀ, ਤੁਸੀਂ ਇਹਦੇ ਲਈ ਕੋਈ ਰਿਸ਼ਤਾ ਲੱਭੋ, ਪਰ ਚੰਗਾ ਘਰ-ਬਾਰ ਲੱਭਿਓ ਜਿੱਥੇ ਕੰਮਕਾਰ ਨਾ ਕਰਨਾ ਪਵੇ, ਨਹੀਂ ਤਾਂ ਇਹਨੂੰ ਆਉਂਦਾ ਤੇ ਹੈ ਨਹੀਂ ਤੇ ਐਵੇਂ ਫਿਰ ਰੋਜ਼ ਕਲਾ ਕਲੇਸ਼ ਹੋਵੇਗਾ। ਉਹਨੇ ਕਿਹਾ ਇਹ ਵੀ ਗੱਲ ਠੀਕ ਹੈ। ਉਸੇ ਨਗਰ ਦੇ ਵਿੱਚ ਇੱਕ ਸੇਠ ਸੀ ਤੇ ਉਹਦੇ ਨਾਲ ਹੁਣ ਜਿਹੜੀ ਮੱਸਿਆ ਦਾ ਰਿਸ਼ਤਾ ਤੈਅ ਕਰਕੇ ਤੇ ਆ ਜਾਂਦੇ ਨੇ। ਹੁਣ ਮਾਂ ਕਹਿੰਦੀ ਵੀ ਆਪਾਂ ਨਾ ਇੱਕੋ ਦਿਨ ਜੇਕਰ ਇਹਨਾਂ ਦਾ ਵਿਆਹ ਕਰ ਦਈਏ ਤੇ ਕਹਿੰਦੇ ਆਪਣਾ ਬੜਾ ਸਾਰਾ ਖਰਚਾ ਬਚ ਜਾਵੇਗਾ। ਹੁਣ ਕਿਸਾਨ ਨੂੰ ਸਿਆਣੀ ਗੱਲ ਲੱਗੀ। ਉਹਨੇ ਇੱਕੋ ਦਿਨ ਦੋਵਾਂ ਦਾ ਜਿਹੜਾ ਰਿਸ਼ਤਾ ਹੈ ਤੇ ਇੱਕੋ ਦਿਨ ਦੋਵਾਂ ਦੀ ਬਰਾਤ ਆਈ ਤੇ ਵਿਆਹ ਕੇ ਲੈ ਗਏ। ਹੁਣ ਮੱਸਿਆ ਨੂੰ ਤੇ ਬੜਾ ਜ਼ਿਆਦਾ ਦਾਜ ਦਹੇਜ ਦੇ ਕੇ ਤੋਰਿਆ ਤੇ ਕਹਿੰਦੇ ਪੁੰਨਿਆਂ ਨੂੰ ਸਿਰਫ ਜਿਹੜੇ ਜੋੜਾ ਕੱਪੜਿਆਂ ਦਾ ਪਾਇਆ ਸੀ ਉਹ ਹੀ ਦੇ ਕੇ ਵਿਦਾ ਕਰ ਦਿੱਤਾ। ਹੁਣ ਨੂੰਹ ਨੂੰ ਇਹ ਗੱਲ ਬੜੀ ਬੁਰੀ ਲੱਗੀ। ਵਿਚਾਰੀ ਬੋਲੀ ਵੀ ਪਰ ਸੁਣਵਾਈ ਉਹਦੀ ਨਾ ਹੋਈ ਕਿਉਂਕਿ ਚੱਲਦੀ ਮਾਂ ਦੀ ਸੀ।
ਕਹਿੰਦੇ ਹੌਲੀ ਹੌਲੀ ਹੁਣ ਸਮਾਂ ਜਿਹੜਾ ਲੰਘਣ ਲੱਗਾ। ਕਹਿੰਦੇ ਜਿਹੜੀ ਪੁੰਨਿਆ ਸੀ ਉਹਨੇ ਆਪਣੇ ਘਰ ਉੱਥੇ ਜਾ ਕੇ ਸਾਰਿਆਂ ਦਾ ਦਿਲ ਜਿੱਤ ਲਿਆ, ਕਿਉਂਕਿ ਉਹ ਕੰਮਕਾਰ 'ਚ ਵੀ ਸੁਚੱਜੀ ਸੀ, ਪਰਮਾਤਮਾ ਦਾ ਨਾਮ ਵੀ ਲੈਂਦੀ ਸੀ ਤੇ ਹਰ ਇੱਕ ਦੇ ਦੁੱਖ ਸੁੱਖ ਨੂੰ ਵੀ ਸਮਝਦੀ ਸੀ। ਕਹਿੰਦੇ ਹੁਣ ਨਾ ਜਦੋਂ ਕਦੀ ਉਹਦਾ ਮਨ ਕਰਿਆ ਕਰਨਾ, ਉਹਨੇ ਆਪਣੇ ਭਾਬੀ ਨੂੰ ਮਿਲਣ ਆ ਜਾਇਆ ਕਰਨਾ। ਕਹਿੰਦੇ ਹੁਣ ਉਹ ਸੇਠ ਦੇ ਘਰ ਵਿਆਹੀ ਸੀ ਮੱਸਿਆ। ਕਹਿੰਦੇ ਇੱਕ ਦਿਨ ਜਿਹੜੀ ਮੱਸਿਆ ਸੀ ਉਹਨੇ ਸਾਰੇ ਨਗਰ ਦੇ ਵਿੱਚ ਨਾ ਕੋਈ katha kirtan ਕਰਵਾਇਆ ਤੇ ਸਾਰੇ ਪਿੰਡ ਦੇ ਲੋਕਾਂ ਨੂੰ ਸੱਦਿਆ। ਕਹਿੰਦੇ ਹੁਣ ਨਾ ਜਿਹੜੀ ਪੁੰਨਿਆਂ ਦੀ ਗਵਾਂਢਣ ਸੀ ਉਹ ਜਾਣ ਲੱਗਦੀ। ਕਹਿੰਦੀ ਪੁੰਨਿਆ ਤੂੰ ਨਹੀਂ ਜਾਣਾ, ਤੇਰੀ ਤੇ ਭੈਣ ਦੇ ਘਰ ਅੱਜ katha kirtan ਹੋਣਾ ਤੇ ਚੱਲ। ਪੁੰਨਿਆ ਨੇ ਕਿਹਾ ਵੀ ਉਹਨੇ ਮੈਨੂੰ ਸੱਦਿਆ ਨਹੀਂ ਤੇ ਮੈਂ ਕਿਵੇਂ ਚਲੀ ਜਾਵਾਂ। ਉਹ ਕਹਿੰਦੀ ਜਿਹੜੇ katha kirtan ਹੁੰਦੇ ਨੇ ਇਹ ਤਾਂ ਸਾਰਿਆਂ ਲਈ ਹੁੰਦੇ ਨੇ, ਇੱਥੇ ਸੱਦਾ ਥੋੜ੍ਹਾ ਭੇਜੀਦਾ। ਉਹ ਕਹਿੰਦੀ ਚੱਲ ਠੀਕ ਹੈ। ਉਹ ਤੇ ਪਹਿਲਾਂ ਹੀ ਪਰਮਾਤਮਾ 'ਚ ਵਿਸ਼ਵਾਸ ਰੱਖਦੀ ਸੀ ਤੇ ਪਰਮਾਤਮਾ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਸਨ। ਉਹ ਨਾਲ ਤੁਰ ਪਈ। ਜਦੋਂ ਬੂਹੇ 'ਚੋਂ ਲੰਘਣ ਲੱਗੀ, ਮੱਸਿਆ ਦੇਖ ਕੇ ਕਹਿੰਦੀ ਵੀ ਤੈਨੂੰ ਤੇ ਮੈਂ ਸੱਦਿਆ ਹੀ ਨਹੀਂ ਤੇ ਤੂੰ ਐਵੇਂ ਮੂੰਹ ਚੁੱਕ ਕੇ ਆ ਗਈ ਏ। ਕਦੀ ਸੁਣਿਆ ਵੀ ਕਿਸੇ ਨੂੰ ਸੱਦਿਆ ਨਾ ਹੋਵੇ ਤੇ ਉਹ ਆ ਕੇ ਤੇ ਬਹਿ ਜੇ, ਤੂੰ ਤਾਂ ਬਿਨ ਬੁਲਾਏ ਸਾਡੇ ਉੱਤੇ ਚੜ੍ਹੀ ਆਉਂਦੀ ਏ। ਉਹਨੇ ਕਿਹਾ ਭੈਣੇ katha kirtan 'ਚ ਕਿਹੜਾ ਕਿਸੇ ਸੱਦੇ ਦੀ ਲੋੜ ਹੁੰਦੀ ਏ, ਇੱਥੇ ਤੇ ਪਰਮਾਤਮਾ ਦੀ ਗੱਲ ਹੋਣੀ ਏ ਤੇ ਮੈਂ ਪਰਮਾਤਮਾ ਦੀ ਗੱਲ ਸੁਣਨ ਆਈ ਹਾਂ। ਹੁਣ ਉਹਨੇ ਕਿਹਾ ਵੀ ਉਹ ਸਾਹਮਣੇ ਇੱਕ ਗੁੱਠ 'ਚ ਬਹਿ ਜਾ ਤੇ ਹਿੱਲੀ ਉੱਥੋਂ ਜਮਾ ਨਾ ਤੇ ਨਾ ਹੀ ਕਿਸੇ ਨੂੰ ਦੱਸਣ ਦੀ ਲੋੜ ਏ ਵੀ ਤੂੰ ਮੇਰੀ ਭੈਣ ਏ। ਉਹਨੇ ਕਿਹਾ ਠੀਕ ਹੈ। ਹੁਣ ਉੱਥੇ ਪਰਮਾਤਮਾ ਦਾ katha vichar ਹੋਣ ਲੱਗਾ। ਲਗਭਗ ਦੋ ਘੰਟੇ katha vichar ਚੱਲਿਆ ਤੇ ਉੱਥੇ ਉਹ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਗਈ। ਕਹਿੰਦੇ ਜਦੋਂ ਸਮਾਪਤੀ ਹੋਈ ਸਾਰਿਆਂ ਨੂੰ ਪ੍ਰਸ਼ਾਦ ਮਿਲਿਆ, ਸਾਰੇ ਜਣੇ ਪ੍ਰਸ਼ਾਦ ਲੈ ਕੇ ਤੇ ਘਰ ਚਲੇ ਗਏ। ਜਦੋਂ ਇਹਦੀ ਵਾਰੀ ਆਈ ਤੇ ਉਹਨੇ ਕਿਹਾ ਫਰੀ ਖਾਤੇ ਪ੍ਰਸ਼ਾਦ ਨਹੀਂ ਮੈਂ ਦਿੰਦੀ। ਹੁਣ ਉੱਥੋਂ ਆਪਣੀ ਥਾਲੀ ਚੁੱਕ ਕੇ ਪ੍ਰਸ਼ਾਦ ਵਾਲੀ ਤੇ ਚਲੀ ਗਈ, ਉਹਨੂੰ ਕੁਝ ਵੀ ਨਾ ਦਿੱਤਾ। ਅੱਜ ਉਹਨੂੰ ਬੜਾ ਦੁੱਖ ਲੱਗਿਆ, ਜਿਵੇਂ ਉਹਦੇ ਮਨ ਨੂੰ ਠੇਸ ਲੱਗੀ ਹੋਵੇ ਵੀ ਸਾਰਿਆਂ ਦੇ ਸਾਹਮਣੇ ਉਹਦੀ ਭੈਣ ਨੇ ਉਹਦਾ ਅਪਮਾਨ ਕਰ ਦਿੱਤਾ। ਘਰ ਆਈ ਪਰ ਕਿਸੇ ਨੂੰ ਕੁਝ ਨਾ ਦੱਸਿਆ। ਕਹਿੰਦੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੇਰਾ ਨਾ ਆਪਣੀ ਘ- ਭਾਬੀ ਤੇ ਭਰਾ ਨੂੰ ਮਿਲਣ ਤੇ ਬੜਾ ਮਨ ਕਰਦਾ ਪਿਆ ਤੇ ਮੈਂ ਜਾਣਾ ਚਾਹੁੰਦੀ ਹਾਂ। ਉਹਨੇ ਕਿਹਾ ਕੋਈ ਨਾ, ਤੂੰ ਤੜਕੇ ਚਲੀ ਜਾਈਂ। ਹੁਣ ਪਹਿਲਾਂ ਯਾਤਰਾ ਜਿਹੜੀ ਸੀ ਨਾ ਉਹ ਪੈਦਲ ਕਰਿਆ ਕਰਦੇ ਸੀ ਜਾਂ ਕੋਈ ਕੋਈ ਰੱਥ ਜਾਂ ਫਿਰ ਘੋੜੇ ਐਵੇਂ ਮਿਲ ਜਾਂਦੇ ਤੇ ਉੱਤੇ ਬਹਿ ਜਾਇਆ ਕਰਦੇ। ਸਵੇਰੇ ਹੀ ਨਾ ਉਹ ਆਪਣੇ ਜਵਾਕ ਝੱਲੇ ਨੂੰ ਆਪਣੇ ਸੱਸ ਸਹੁਰੇ ਦੇ ਕੋਲ ਛੱਡ ਕੇ ਤੇ ਉਹ ਘਰ ਦਾ ਖਾਣਾ ਪਾਣੀ ਬਣਾ ਕੇ ਤੇ ਚਲੀ ਗਈ। ਹੁਣ ਤੁਰਦੇ ਤੁਰਦੇ ਨਾ ਇੱਕ ਥਾਂ ਤੇ ਦੇਖਦੀ ਇੱਕ ਨਗਰ ਦੇ ਨਾ ਬਾਹਰੋਂ ਬਾਹਰ ਇੱਕ ਘਰ ਬਣਿਆ ਹੁੰਦਾ। ਕਹਿੰਦੇ ਉੱਥੇ ਇੱਕ ਮਾਈ ਨਾ ਵਾਲ ਜੇ ਖਿਲਾਰੀ ਫਿਰਦੀ ਹੁੰਦੀ ਏ ਤੇ ਉਹਦੇ ਘਰ ਦੇ ਆਸੇ-ਪਾਸੇ ਜਿਹੜੇ ਬੇਰੀਆਂ ਲੱਗੀਆਂ ਹੁੰਦੀਆਂ ਨੇ ਤੇ ਕੰਡੇ ਹੀ ਕੰਡੇ ਥੱਲੇ ਖਿਲਰੇ ਹੁੰਦੇ ਨੇ। ਉਹ ਮਾਈ ਉਹਨੂੰ ਆਵਾਜ਼ ਲਗਾਉਂਦੀ ਏ, ਕਹਿੰਦੀ ਧੀਏ ਸਰੀਰ ਬੜਾ ਜ਼ਿਆਦਾ ਬਜ਼ੁਰਗ ਹੋ ਗਿਆ, ਵਾਲ ਖਿਲਰੇ ਪਏ ਨੇ, ਇੱਥੋਂ ਤੱਕ ਹੱਥ ਵੀ ਨਹੀਂ ਜਾਂਦੇ, ਜੇ ਤੂੰ ਸਵਾਰ ਕੇ ਮੈਨੂੰ ਠੀਕ ਕਰ ਦੇ ਤੇ ਪਰਮਾਤਮਾ ਤੇਰੀ ਭਲੀ ਕਰੇ। ਉਹਨੇ ਕਿਹਾ ਮਾਈ ਇਹ ਕਿੱਡੇ ਕੁ ਕੰਮ ਹੈ, ਹੁਣੇ ਕਰ ਦਿੰਦੀ ਹਾਂ। ਉਹਨੇ ਉੱਥੋਂ ਤੇਲ ਕੰਘਾ ਜੋ ਵੀ ਸੀ ਲਿਆ, ਚੰਗੀ ਤਰ੍ਹਾਂ ਮਾਈ ਨੂੰ ਲਾ ਕੇ ਸੋਹਣੇ ਵਾਲ ਬਣਾ ਕੇ ਮਾਈ ਨੇ ਫਿਰ ਜਦੋਂ ਜਾਣ ਲੱਗਦੀ, ਮਾਈ ਕਹਿੰਦੀ ਧੀਏ ਮੇਰੇ ਘਰ ਨਾ ਬੇਰੀਆਂ ਹੀ ਬੇਰੀਆਂ ਨੇ, ਕੰਡੇ ਹੀ ਕੰਡੇ ਹੋਏ ਪਏ ਨੇ ਤੇ ਇਹ ਜਿਹੜੇ ਕੰਡੇ ਜਦੋਂ ਤੁਰਦੀਆਂ ਵੱਜਦੇ ਨੇ, ਜੇ ਤੂੰ ਸਾਫ਼ ਕਰ ਦੇ। ਉਹਨੇ ਕਿਹਾ ਮਾਈ ਹੁਣੇ ਕਰ ਦਿੰਦੀ ਹਾਂ।
ਉਹ ਸਾਰਾ ਵਿਹੜਾ ਸਾਫ਼ ਕਰਕੇ ਤੇ ਸਾਰੇ ਕੰਡੇ ਜਿਹੜੇ ਇੱਕ ਪਾਸੇ ਕਰਕੇ ਤੇ ਮਾਈ ਨੂੰ ਕਿਹਾ, ਮਾਈ ਮੈਂ ਕਰ ਦਿੱਤਾ। ਮਾਈ ਨੇ ਕਿਹਾ, ਕਿੱਥੇ ਚੱਲੀ ਏ? ਕਹਿੰਦੀ, ਮੈਂ ਨਾ ਆਪਣੇ ਭਰਾ ਤੇ ਭਾਬੀ ਨੂੰ ਮਿਲਣ ਚੱਲੀ ਆਂ। ਉਹਨੇ ਕਿਹਾ, ਠੀਕ ਹੈ, ਜਾ ਤੇ ਪਰਮਾਤਮਾ ਹਮੇਸ਼ਾ ਤੇਰੇ ਤੇ ਮਿਹਰ ਭਰਿਆ ਹੱਥ ਰੱਖੇ। ਇੰਨਾ ਕਹਿ ਕੇ ਉਹ ਅੱਗੇ ਜਾਂਦੀ। ਅਗਲੇ ਨਗਰ ਗਈ ਨਾ, ਪਿੰਡ ਤੋਂ ਬਾਹਰ ਇੱਕ ਨਾ ਬਜ਼ੁਰਗ ਬਾਬਾ ਬੈਠਾ ਪਿਆ ਸੀ। ਸਾਰਾ ਸਰੀਰ ਜਿਵੇਂ ਫੋੜੇ ਫਿੰਸੀਆਂ ਨਾਲ ਭਰਿਆ ਹੋਵੇ, ਉੱਤੇ ਮੱਖੀਆਂ ਬਹਿ ਬਹਿ ਉੱਡਦੀਆਂ ਪਈਆਂ ਸਨ। ਉਹ ਬਜ਼ੁਰਗ ਬਾਬੇ ਨੇ ਕੋਲ ਬੁਲਾਇਆ, ਕਿਹਾ, ਧੀਏ ਮੇਰੇ ਨਾ ਸਾਰਾ ਸਰੀਰ ਦੁਖਦਾ ਪਿਆ, ਮੱਖੀਆਂ ਨੇ ਤੰਗ ਕੀਤਾ ਪਿਆ, ਜੇ ਮਰ੍ਹਮ ਪੱਟੀ ਕਰ ਦੇ ਮੈਂ ਤੇਰਾ ਬੜਾ ਸ਼ੁਕਰਾਨਾ ਕਰਾਂ। ਉੱਥੇ ਨਾ ਬੜੇ ਸਾਰੇ ਨਿੰਮ ਦੇ ਰੁੱਖ ਸਨ। ਉਹਨੇ ਇੱਕ ਸਲਵੱਟਾ ਜਿਹਾ ਲਿਆ, ਉਹਦੇ ਉੱਤੇ ਚੰਗੀ ਤਰ੍ਹਾਂ ਨਿੰਮ ਪੀਹ ਕੇ ਤੇ ਸਾਰੇ ਜ਼ਖਮਾਂ ਦੇ ਉੱਤੇ ਧੋ ਕੇ ਤੇ ਲਾ ਦਿੱਤੀ। ਹੁਣ ਕੱਪੜਾ ਹੈ ਨਹੀਂ ਸੀ। ਹੁਣ ਉਹਨੇ ਕੀ ਕੀਤਾ ਵੀ ਆਪਣੀ ਚੁੰਨੀ ਦੇ ਨਾਲੋਂ ਥੋੜ੍ਹੇ ਥੋੜ੍ਹੇ ਕੱਪੜੇ ਪਾੜ ਕੇ ਉੱਤੇ ਬੰਨ੍ਹ ਦਿੱਤੇ। ਬਾਬੇ ਨੂੰ ਜਿਵੇਂ ਸੁੱਖ ਆ ਗਿਆ ਹੋਵੇ। ਉਹਨੇ ਕਿਹਾ, ਧੀਏ ਪਰਮਾਤਮਾ ਤੇਰੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਜਾਣ ਲੱਗਦੀ ਏ। ਉਹਨੇ ਕਿਹਾ, ਧੀਏ ਮੇਰੇ ਕੋਲ ਇੱਕੋ ਗਾਂ ਏ ਤੇ ਇਹ ਜਿਹੜੀ ਗਾਂ ਏ ਨਾ, ਇਹਦੇ ਜਿਹੜਾ ਵੀ ਇਹਦੀ ਸਾਫ਼ ਸਫਾਈ ਜੀ ਹੋਣ ਵਾਲੀ ਏ, ਤੇ ਜੇ ਤੂੰ ਕਰ ਦੇ ਥੱਲੋਂ ਤੇ ਤੇਰਾ ਬੜੀ ਮਿਹਰਬਾਨੀ ਹੋਵੇ। ਉਹਨੇ ਕਿਹਾ, ਬਾਬਾ ਹੁਣੇ ਕਰ ਦਿੰਦੀ ਹਾਂ। ਉਹਨੇ ਗਾਂ ਦੇ ਥੱਲੋਂ ਗੋਇਆ ਹੂੰਝਿਆ, ਨਵਾਇਆ ਧਵਾਇਆ ਤੇ ਗੋਇਆ ਪਾਸੇ ਹੂੰਝ ਕਰ ਕਰਕੇ ਤੇ ਰੱਖ ਦਿੱਤਾ। ਹੁਣ ਉਹ ਚਲੀ ਗਈ। ਹੁਣ ਅੱਗੇ ਜਾਂਦੀ ਏ, ਅੱਗੇ ਨਾ ਬੜਾ ਵੱਡਾ ਦਰਿਆ ਆਉਂਦਾ। ਉਹ ਦਰਿਆ ਦੇ ਕੋਲ ਨਾ ਇੱਕ ਬਜ਼ੁਰਗ ਬੇਬੇ ਬੈਠੀ ਹੁੰਦੀ ਏ। ਉਹ ਬੇਬੇ ਹੁਣ ਉਹਨੂੰ ਦਰਿਆ ਵੀ ਨਹੀਂ ਪਾਰ ਕਰਨਾ ਵੀ ਕਿਵੇਂ ਕਰਾਂ। ਹੁਣ ਉਹ ਬੇਬੇ ਕਹਿੰਦੀ ਵੀ ਧੀਏ, ਉਹਦਾ ਨਾਲ ਘਰ ਹੁੰਦਾ, ਕਹਿੰਦੀ ਦਰਿਆ ਚੋਂ ਰੇਤ ਆ ਆ ਕੇ ਨਾ ਮੇਰਾ ਘਰ ਭਰ ਦਿੱਤਾ, ਜੇ ਤੂੰ ਰੇਤ ਬਾਹਰ ਕੱਢ ਦੇ ਤੇ ਤੇਰਾ ਬੜਾ ਭਲਾ ਹੋਵੇ। ਸਾਰੀ ਰੇਤ ਨਾ ਬਾਹਰ ਕੱਢ ਦਿੰਦੀ ਏ। ਬੇਬੇ ਕਹਿੰਦੀ, ਆ ਲੈ, ਇਹ ਜਿਹੜੀ ਬੇੜੀ ਹੈ ਨਾ, ਇਹ 'ਚ ਪਾਰ ਕਰਕੇ ਤੇ ਚਲੀ ਜਾਵੀਂ ਤੇ ਇਹਦੇ 'ਚ ਹੀ ਆ ਜੀਂ। ਉਹ ਬੇੜੀ ਪਾਰ ਕਰਕੇ ਤੇ ਚਲੀ ਜਾਂਦੀ ਹੈ। ਜਾ ਕੇ ਆਪਣੀ ਭਾਬੀ ਨੂੰ ਮਿਲਦੀ। ਭਾਬੀ ਬੜੀ ਖੁਸ਼ ਹੁੰਦੀ ਏ ਵੀ ਮਿਲਣ ਆਏ। ਮਾਂ ਦੇਖ ਕੇ ਸੜ ਬਲ ਜਾਂਦੀ ਏ, ਕਹਿੰਦੀ ਵੀ ਦੂਜੇ ਦਿਨ ਮੂੰਹ ਚੁੱਕਣੀ ਏ ਤੇ ਇੱਥੇ ਆ ਜਾਨੀ ਏ, ਤੇਰੀ ਆਪਣੇ ਘਰ ਨਹੀਂ ਬਣਦੀ ਵੀ ਟਿਕ ਕੇ ਰਿਹਾ ਕਰ, ਮੱਸਿਆ ਕਦੀ ਤੇਰੇ ਵਾਂਗ ਆਈ ਏ? ਉਹ ਅੱਗੋਂ ਕੁਝ ਨਾ ਬੋਲੀ। ਅੱਗੋਂ ਭਾਬੀ ਨੇ ਕਿਹਾ ਵੀ ਧੀਆਂ ਪੇਕੇ ਹੀ ਆਉਂਦੀਆਂ ਨੇ, ਹੋਰ ਕਿੱਥੇ ਜਾਣ, ਤੇ ਇਹੀ ਇਹਨਾਂ ਦਾ ਘਰ ਹੁੰਦਾ, ਇੱਥੋਂ ਵੀ ਇਹਨਾਂ ਦਾ ਦਿਲ ਉਧਰਦਾ। ਉਹਨੇ ਕਿਹਾ ਵੀ ਦਿਲ ਉਧਰ ਨੂੰ ਜਦੋਂ ਉੱਥੇ ਨਹੀਂ ਬਣਦੀ ਤਾਂ ਹੀ ਮੂੰਹ ਚੁੱਕ ਕੇ ਆ ਜਾਂਦੀ। ਉਹ ਬੋਲ ਬਾਲ ਕੇ ਚਲੀ ਗਈ। ਹੁਣ ਉਹਦੀ ਭਾਬੀ ਨੇ ਕਿਹਾ ਵੀ ਮਾਂ ਦੀਆਂ ਗੱਲਾਂ ਨੂੰ ਦਿਲ ਨਾ ਲਾਈਂ। ਉਹਨੂੰ ਹਾਲ ਚਾਲ ਪੁੱਛਿਆ, ਉਹਨੂੰ ਖਾਣ ਪੀਣ ਨੂੰ ਦਿੱਤਾ। ਉਹਨੇ ਸਾਰਾ ਦਿਨ ਆਪਣੀ ਭਾਬੀ ਦੇ ਨਾਲ ਛੋਟੇ ਛੋਟੇ ਕੰਮਾਂ 'ਚ ਹੱਥ ਵੰਡਾਇਆ, ਸਾਰੇ ਕੰਮ ਕਰਵਾਏ। ਕਹਿੰਦੇ ਭਰਾ ਵੀ ਆਇਆ, ਬੜਾ ਖੁਸ਼ ਹੋਇਆ। ਕਹਿੰਦੇ ਹੁਣ ਨਾ ਉਹ ਉਹ ਜਦੋਂ ਸਵੇਰ ਹੋਈ ਤੇ ਕਹਿੰਦੀ ਮੈਂ ਰਾਤ ਰੁਕ ਗਈ ਹਾਂ, ਹੁਣ ਮੈਨੂੰ ਜਾਣਾ ਚਾਹੀਦਾ। ਉਹਨੇ ਕਿਹਾ ਠੀਕ ਹੈ। ਉਹ ਜਦੋਂ ਜਾਣ ਲੱਗਦੀ, ਭਾਬੀ ਕਹਿੰਦੇ ਵੀ ਖਾਲੀ ਹੱਥ ਨਹੀਂ ਜਾਈਦਾ। ਉਹਨੇ ਇੱਕ ਸੂਟ ਸੀ ਤੇ ਉਹਨੂੰ ਲਿਫਾਫੇ 'ਚ ਪਾ ਤੇ ਉਹਨੂੰ ਝੋਲੇ 'ਚ ਪਾ ਤੇ ਦੇ ਤਾ। ਕਹਿੰਦੀ ਵੀ ਜਾ। ਹੁਣ ਉਹ ਚਲੀ ਜਾਂਦੀ, ਜਾਂਦੀ ਜਾਂਦੀ ਹੁਣ ਜਦੋਂ ਜਾਂਦੀ ਸੀ, ਹੁਣ ਉਹੀ ਦਰਿਆ ਆਉਂਦਾ, ਬੇੜੀ ਪਾਰ ਕਰਕੇ ਤੇ ਚਲੀ ਜਾਂਦੀ। ਹੁਣ ਉਹ ਮਾਈ ਪੁੱਛਦੀ ਵੀ ਬੀਬਾ ਤੂੰ ਕੱਲ੍ਹ ਵਾਲੀ ਹੋਈ ਏ ਜਿਹਨੇ ਮੇਰੀ ਰੇਤ ਸਾਫ਼ ਕੀਤੀ ਸੀ? ਕਹਿੰਦੀ ਹਾਂ ਮਾਈ, ਮੈਂ ਕੱਲ੍ਹ ਵਾਲੀ ਹਾਂ। ਕਹਿੰਦੀ ਹੋਰ ਤਾਂ ਮੇਰੇ ਕੋਲ ਕੁਝ ਨਹੀਂ, ਆ ਰੇਤ ਆ ਵਿੱਚੋਂ ਪੱਥਰ ਆ ਹੀ ਮੇਰੇ ਕੋਲ ਹੈ, ਤੇ ਆ ਤੂੰ ਬੁੱਕ ਭਰ ਤੇ ਆ ਲੈ ਲੈ।
ਉਹਨੇ ਉਹਦੇ ਝੋਲੇ 'ਚੋਂ ਬੁੱਕ ਭਰ ਦਿੱਤੀ। ਉਹ ਮਾਈ ਦਾ ਉੱਥੇ ਆਸ਼ੀਰਵਾਦ ਹੋਰ ਰੇਤ ਰਾਤ ਕੱਢ ਕੇ ਤੇ ਅੱਗੇ ਚਲੀ ਗਈ। ਤੁਰਦੀ ਤੁਰਦੀ ਉਹ ਬਾਬੇ ਦੇ ਕੋਲ ਗਈ। ਉਹ ਬਾਬਾ ਜਿਹੜਾ ਸੀ, ਹੁਣ ਉਹਦੇ ਜਦੋਂ ਉੱਥੇ ਸਾਫ਼ ਸਫਾਈ ਕੀਤੀ, ਬਾਬਾ ਕਹਿੰਦਾ, ਧੀਏ ਤੂੰ ਕੱਲ੍ਹ ਵਾਲੀ ਏ ਜਿਹਨੇ ਪੱਟੀਆਂ ਕੀਤੀਆਂ ਨੇ? ਕਹਿੰਦੀ ਹਾਂ। ਉਹ ਕਹਿੰਦਾ ਵੀ ਆਹ ਦੇਖ, ਆਹ ਗਾਂ ਨੇ ਬੜਾ ਸਾਰਾ ਦੁੱਧ ਦਿੱਤਾ ਤੇ ਆਹ ਗਾਂ ਦੇ ਇੰਨੇ ਗੋਹੇ ਬਣਾਏ ਸੀ ਮੈਂ, ਤੇ ਆਹ ਸਾਰਾ ਕੁਝ ਲੈ ਜਾ। ਉਹ ਇੱਕ ਦੋਣੇ 'ਚ ਉਹਨੂੰ ਦੁੱਧ ਤੇ ਹੋਰ ਉਹਨੂੰ ਜਿਹੜਾ ਗੋਹੇ ਤੇ ਬੜਾ ਕੁਝ ਭਰ ਕੇ ਤੇ ਉਹਨੂੰ ਦੇ ਦਿੰਦਾ। ਅੱਗੇ ਜਾਂਦੀ ਏ ਉਹ ਬੇਰੀ ਵਾਲੀ ਜਿਹੜੀ ਮਾਈ ਹੁੰਦੀ ਜਿਹਦੀ ਗੁੱਤ ਕੀਤੀ ਹੁੰਦੀ, ਕਹਿੰਦੀ ਬੀਬਾ ਤੂੰ ਕੱਲ੍ਹ ਵਾਲੀ ਹੋਈ ਏ? ਉਹਨੇ ਕਿਹਾ ਹਾਂ ਮਾਈ ਮੈਂ ਕੱਲ੍ਹ ਵਾਲੀ ਹਾਂ। ਕਹਿੰਦੀ ਇੱਥੇ ਜਿੰਨੇ ਬੇਰ ਪਏ ਨੇ ਝਾੜ ਕੇ ਤੇ ਲੈ ਜਾ ਪੁੱਤ, ਸਾਡੇ ਮੈਂ ਕਿਹੜਾ ਖਾਣੇ ਨੇ। ਉੱਥੋਂ ਬੇਰ ਝਾੜ ਕੇ ਤੇ ਘਰ ਲੈ ਜਾਂਦੀ ਏ। ਘਰ ਜਾ ਕੇ ਹੁਣ ਉਹ ਸੂਟ ਵਾਲਾ ਜਿਹੜਾ ਝੋਲਾ ਸੀ ਉਹ 'ਚੋਂ ਸੂਟ ਕੱਢ ਕੇ ਤੇ ਅੰਦਰ ਰੱਖ ਲੈਂਦੀ ਏ, ਤੇ ਹੁਣ ਜਿਹੜਾ ਰੇਤਾ ਤੇ ਉਹ 'ਚ ਬੇਰ ਤੇ ਉਹ ਦੁੱਧ ਤੇ ਉਹ ਸਾਰਾ ਕੁਝ ਪਿਆ ਹੁੰਦਾ ਉਹ ਇੱਕ ਪਾਸੇ ਰੱਖ ਦਿੰਦੀ ਏ। ਕਹਿੰਦੇ ਜਿਹੜਾ ਦੁੱਧ ਦੱਧ ਵਰਤ ਲੈਂਦੀ ਏ, ਹੁਣ ਗੋਹੇ ਰੇਤ ਤੇ ਉਹ ਬੇਰ ਇੱਕ ਪਾਸੇ ਪਏ ਹੁੰਦੇ ਨੇ। ਕਹਿੰਦੇ ਕਹਿੰਦੀ ਵੀ ਸਵੇਰੇ ਉੱਠਾਂਗੀ ਤੇ ਦੇਖ ਲਾਂਗੀ, ਘਰ ਘਰ ਦੇ ਕੰਮਾਂ 'ਚ ਲੱਗ ਜਾਂਦੀ ਏ। ਸਵੇਰੇ ਉੱਠਦੀ ਏ ਨਾ ਤੇ ਦੇਖਦੀ ਏ ਵੀ ਬੜਾ ਉੱਥੇ ਚਮਕ ਹੀ ਚਮਕ ਹੁੰਦੀ। ਉਹਦਾ ਘਰ ਦਾ ਕਹਿੰਦਾ ਵੀ ਤੂੰ ਕਿੱਥੇ ਗਈ ਸੀ ਤੇ ਆਹ ਕੀ ਚਮਕਦਾ ਪਿਆ? ਉਹਨੇ ਫਿਰ ਜਦੋਂ ਦੇਖਿਆ ਤੇ ਜਿਹੜੇ ਬੇਰ ਸਨ ਉਹ ਵੀ ਹੀਰੇ ਜਵਾਹਰਾਤ 'ਚ ਬਦਲ ਗਏ। ਜਿਹੜੀ ਉਹ ਬੇਬੇ ਨੇ ਰੇਤ ਦਿੱਤੀ ਸੀ, ਕਹਿੰਦੇ ਉਹ ਵੀ ਸੋਨੇ 'ਚ ਬਦਲ ਗਈ। ਉਹ 'ਚ ਜਿਹੜੇ ਪੱਥਰ ਸਨ, ਕਹਿੰਦੇ ਉਹ ਵੀ ਸੋਨੇ ਚਾਂਦੀ ਤੇ ਹੀਰੇ ਦੇ ਹੋ ਗਏ। ਉਹ ਬਾਬੇ ਨੇ ਜਿਹੜੇ ਦੋਣੇ 'ਚ ਦੁੱਧ ਪਾ ਕੇ ਦਿੱਤਾ ਸੀ, ਕਹਿੰਦੇ ਉਹ ਵੀ ਸੋਨੇ ਦਾ ਹੋ ਗਿਆ। ਜਿਹੜੀਆਂ ਪਾਥੀਆਂ ਦਿੱਤੀਆਂ ਸਨ, ਕਹਿੰਦੇ ਉਹ ਵੀ ਸੋਨੇ 'ਚ ਬਦਲ ਗਈਆਂ। ਕਹਿੰਦੇ ਉਹ ਬੜੀ ਖੁਸ਼ ਹੋਈ ਨੇ। ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਕਿਤੋਂ ਚੋਰੀ ਕਰਕੇ ਲਿਆਈ ਏ? ਤੂੰ ਚੋਰੀ ਕਰਨ ਗਈ ਸੀ ਕਿ ਕਿਸੇ ਨੂੰ ਮਿਲਣ ਗਈ ਸੀ? ਉਹਨੇ ਸਾਰੀ ਗੱਲ ਦੱਸੀ ਵੀ ਰਸਤੇ 'ਚ ਐਵੇਂ ਮਿਲੇ ਸੀ, ਉਹਨਾਂ ਮੈਨੂੰ ਮਦਦ ਲਈ ਕਿਹਾ ਤੇ ਆਉਂਦੇ ਸਮੇਂ ਇਹ ਸਾਰਾ ਕੁਝ ਦਿੱਤਾ। ਉਹਦੇ ਘਰ ਵਾਲੇ ਨੇ ਕਿਹਾ ਦੇਖ ਇਹ ਸਾਰਾ ਕੁਝ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਤੂੰ ਹਮੇਸ਼ਾ ਪਰਮਾਤਮਾ ਦਾ ਨਾਮ ਲੈਂਦੀ, ਹਰ ਇੱਕ ਦੇ ਦੁੱਖ ਨੂੰ ਸਮਝਦੀ, ਕੋਈ ਵੀ ਤੈਨੂੰ ਮਿਲੇ ਤੂੰ ਹਰ ਇੱਕ ਦੀ ਮਦਦ ਕਰਦੀ। ਤੂੰ ਤੇ ਘਰ ਆਏ ਇੱਕ ਪਰਿੰਦੇ ਨੂੰ ਵੀ ਪਾਣੀ ਤੇ ਪਾਣੀ ਪੀਏ ਬਿਨਾਂ ਤੇ ਦਾਣੇ ਬਿਨਾਂ ਨਹੀਂ ਜਾਣ ਦਿੰਦੀ, ਫਿਰ ਪਰਮਾਤਮਾ ਤੇਰੇ ਨਾਲ ਕਿਵੇਂ ਮਾੜਾ ਕਰ ਸਕਦਾ? ਕਹਿੰਦੇ ਹੁਣ ਚਾਰੇ ਪਾਸੇ ਹੁਣ ਚਰਚੇ ਹੋਣ ਲੱਗ ਗਏ। ਕਹਿੰਦੇ ਮਹੀਨੇ ਵਿੱਚ ਹੀ ਉਹਨੇ ਨਵਾਂ ਘਰ ਉਸਾਰ ਲਿਆ। ਕਹਿੰਦੇ ਹੋਰ ਵੀ ਸੁੱਖ ਸਹੂਲਤਾਂ ਆ ਗਈਆਂ। ਬੜੇ ਨਿੱਕੇ ਨਿੱਕੇ ਕੰਮ ਜਿਹੜੇ ਸਨ ਉਹਨੇ ਸਾਰੇ ਕਰਨੇ ਆਰੰਭ ਕਰ ਦਿੱਤੇ। ਹੁਣ ਪਰਮਾਤਮਾ ਦਾ ਨਾਮ ਤੇ ਪਹਿਲਾਂ ਹੀ ਜਪਦੀ ਸੀ ਤੇ ਲੋਕਾਂ ਦੀ ਮਦਦ ਕਰਦੀ ਸੀ। ਉਹਨੇ ਐਵੇਂ ਐਵੇਂ ਦੇ ਕੰਮ ਕੀਤੇ ਜਿਸ ਦੇ ਨਾਲ ਲੋਕਾਂ ਦੀ ਮਦਦ ਵੀ ਹੋ ਜੇ ਤੇ ਲੋਕਾਂ ਨੂੰ ਕਿਸੇ ਅੱਗੇ ਹੱਥ ਵੀ ਨਾ ਅੱਡਣਾ ਪਵੇ। ਹੁਣ ਚਾਰੇ ਪਾਸੇ ਉਹਦੇ ਚਰਚੇ ਹੋਣ ਲੱਗੇ ਵੀ ਕੋਈ ਸਿਆਣੀ ਸੂਝਵਾਨ ਹੋਵੇ ਤੇ ਉਹਦੇ ਵਰਗੀ ਹੋਵੇ। ਇਹ ਗੱਲ ਹੁਣ ਜਿਹੜੀ ਮੱਸਿਆ ਦੇ ਕੰਨਾਂ ਵਿੱਚ ਵੀ ਪਈ। ਮੱਸਿਆ ਨੂੰ ਜਦੋਂ ਪਤਾ ਲੱਗਾ ਵੀ ਉਹ ਅਮੀਰ ਹੋ ਗਈ ਤੇ ਹਰ ਕੋਈ ਉਹਦੀ ਤਾਰੀਫ ਕਰਦਾ ਪਿਆ। ਹੁਣ ਉਹ ਭੱਜੀ ਭੱਜੀ ਪੁੰਨਿਆਂ ਦੇ ਘਰ ਆਈ। ਆ ਕੇ ਉਹਨੂੰ ਕਹਿੰਦੀ ਵੀ ਮੈਂ ਤਾਂ ਚਾਹੁੰਦੀ ਸੀ ਤੂੰ ਹਮੇਸ਼ਾ ਗਰੀਬ ਰਵੇਂ, ਮੇਰੀ ਮਾਂ ਨੇ ਤੇਰਾ ਵਿਆਹ ਵੀ ਗਰੀਬ ਘਰ ਕੀਤਾ ਸੀ, ਪਰ ਤੇਰੇ ਕੋਲ ਇੰਨੀ ਸ਼ਾਨੋ ਸ਼ੌਕਤ ਕਿਵੇਂ ਆ ਗਈ?
ਉਹਨੇ ਕਿਹਾ, ਭੈਣੇ, ਅਮੀਰ ਗਰੀਬ ਕਰਨ ਵਾਲਾ ਉਹ ਪਰਮਾਤਮਾ ਹੈ, ਤੂੰ ਕੌਣ ਹੋਨੀ ਹੈ ਕਿਸੇ ਨੂੰ ਗਰੀਬ ਕਰਨ ਵਾਲੀ? ਪਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਨਾ, ਉਹ ਤਾਂ ਫਰਸ਼ ਤੋਂ ਵੀ ਚੁੱਕ ਕੇ ਅਰਸ਼ਾਂ ਤੇ ਬਿਠਾ ਦਿੰਦਾ ਤੇ ਉਹ ਅਸਮਾਨ ਵੀ ਉਹਦੇ ਲਈ ਛੱਪੜ ਪਾੜ ਕੇ ਖੋਲ੍ਹ ਦਿੰਦਾ। ਜਦੋਂ ਉਹਨੇ ਇਹ ਗੱਲ ਸੁਣੀ ਤੇ ਉਹਨੇ ਕਿਹਾ, ਸਿੱਧਾ ਸਿੱਧਾ ਦੱਸ ਇਹ ਸਾਰਾ ਕੁਝ ਕਿਵੇਂ ਆਇਆ, ਨਹੀਂ ਤੇ ਜਾ ਕੇ ਰਾਜੇ ਕੋਲ ਚੋਰੀ ਦੇ ਤੈਨੂੰ ਵਿੱਚ ਮੈਂ ਫਸਾ ਦੇਣਾ। ਉਹਨੇ ਕਿਹਾ, ਇਹ ਹੈ ਵੀ ਐਵੇਂ ਦੀ, ਜਾ ਕੇ ਪਤਾ ਨਹੀਂ ਕੀ ਰਾਜੇ ਨੂੰ ਕਹਿ ਦੇ। ਉਹਨੇ ਕਿਹਾ, ਭੈਣੇ, ਮੈਂ ਤੇ ਆਪਣੇ ਭਰਾ ਕੋਲ ਗਈ ਸੀ, ਭਾਬੀ ਕੋਲ ਗਈ ਸੀ ਤੇ ਉੱਥੇ ਜਾ ਕੇ ਜਦੋਂ ਵਾਪਸ ਆਈ ਹਾਂ ਤੇ ਸਾਰਾ ਕੁਝ ਮਿਲ ਗਿਆ। ਹੁਣ ਉਹ ਵੀ ਅਗਲੇ ਦਿਨ ਕਹਿੰਦੀ ਵੀ ਮੈਂ ਵੀ ਹੁਣ ਜਾਵਾਂਗੀ। ਉਹਨੇ ਕਿਹਾ ਵੀ ਤੂੰ ਮੈਨੂੰ ਦੁਖੀ ਕੀਤਾ ਸੀ ਤੇ ਉਹ ਦੁੱਖ ਦੇ ਮਾਰੇ ਮੈਂ ਉੱਥੇ ਚਲੀ ਗਈ, ਦੁਖੀ ਹੋ ਕੇ ਗਈ ਤੇ ਸਾਰਾ ਕੁਝ ਮੈਨੂੰ ਮਿਲ ਗਿਆ। ਹੁਣ ਉਹ ਘਰ ਜਾਂਦੀ ਏ, ਘਰ ਜਾ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ, ਤੁਸੀਂ ਮੈਨੂੰ ਕੁਝ ਆਖੋ ਵੀ ਮੈਂ ਨਾ ਦੁਖੀ ਹੋ ਕੇ ਇੱਥੋਂ ਜਾਣਾ ਚਾਹੁੰਦੀ ਹਾਂ। ਉਹ ਹੁਣ ਪਹਿਲਾਂ ਹੀ ਮੌਕੇ ਦੀ ਤਲਾਸ਼ 'ਚ ਸੀ, ਉਹਨੇ ਦੋ ਚਾਰ ਉਹਦੇ ਰੱਖ ਤੇ ਦੁਖੀ ਹੋ ਕੇ ਤੇ ਅਗਲੇ ਦਿਨ ਹੀ ਤੁਰ ਪਈ। ਹੁਣ ਜਾਂਦੇ ਜਾਂਦੇ ਉਹੀ ਮਾਈ ਮਿਲੀ। ਮਾਈ ਕਹਿੰਦੀ ਵੀ ਮੇਰੇ ਵਾਲਾਂ ਨੂੰ ਥੋੜ੍ਹੇ ਕੇਸ ਨੂੰ ਕੰਘੀ ਕਰ ਦੇ ਤੇ ਮੇਰਾ ਘਰ ਸਾਫ਼ ਕਰ ਦੇ। ਕਹਿੰਦੀ, ਬੋਕਰ ਮੈਂ ਕਦੀ ਘਰ ਨਹੀਂ ਮਾਰੀ ਤੇ ਆਪਣੇ ਕੇਸ ਮੈਂ ਆਪ ਮਸਾਂ ਸਵਾਰਦੀ ਹਾਂ, ਤੇਰੇ ਸਵਾਰਦਾ ਐਡੀ ਵਿਹਲੀ ਲੱਗਦੀ ਆਂ, ਨਹਾ ਧੋ ਤੇ ਆਪੇ ਕਰ। ਉਹ ਅੱਗੇ ਚਲੀ ਜਾਂਦੀ ਏ। ਅੱਗੇ ਉਹ ਬਜ਼ੁਰਗ ਬਾਬਾ ਮਿਲਦਾ, ਕਹਿੰਦੇ ਜ਼ਖਮਾਂ ਤੇ ਮੱਖੀਆਂ ਬੈਠਦੀਆਂ ਨੇ ਧੀਏ, ਥੋੜ੍ਹਾ ਠੀਕ ਕਰ ਦੇ। ਅੱਗੇ ਕਹਿੰਦੀ ਵੀ ਤੇਰੇ ਕੋਲ ਤਾਂ ਉਂਝ ਹੀ ਮੁਸ਼ਕ ਆਉਂਦੀ, ਮੈਂ ਤਾਂ ਤੇਰੇ ਵਰਗੀ ਦੇ ਨੇੜੇ ਨਾ ਲੱਗਾ। ਇੰਨਾ ਕਹਿ ਕੇ ਅੱਗੇ ਚਲੀ ਜਾਂਦੀ ਏ। ਅੱਗੇ ਉਹ ਮਾਈ ਕਹਿੰਦੀ ਵੀ ਦੇਖ ਮੇਰੇ ਘਰ ਇੰਨੀ ਰੇਤ ਵੜ ਗਈ ਏ, ਤੂੰ ਥੋੜ੍ਹੀ ਜਿਹੀ ਬਾਹਰ ਕੱਢ ਦੇ। ਉਹ ਕਹਿੰਦੀ, ਰੇਤ ਤੇਰੇ ਘਰ ਵੜੀ, ਮੇਰੇ ਘਰ ਤੇ ਨਹੀਂ ਵੜੀ, ਸਾਹ ਤੇਰਾ ਤੰਗ ਏ, ਮੇਰਾ ਤੇ ਨਹੀਂ। ਵੀ ਕਿਵੇਂ ਕਿਵੇਂ ਦੇ ਵਿਹਲੇ ਹੋ, ਆਪਣਾ ਕੰਮ ਆਪ ਕਰਨਾ ਆਰੰਭ ਕਰ ਲਓ। ਇੰਨਾ ਮਾੜਾ ਚੰਗਾ ਬੋਲ ਕੇ ਤੇ ਅੱਗੇ ਚਲੀ ਜਾਂਦੀ ਏ। ਅੱਗੇ ਬੇੜੀ ਪਈ ਹੁੰਦੀ ਏ, ਲੈ ਕੇ ਤੇ ਆਪਣੀ ਮਾਂ ਦੇ ਕੋਲ ਚਲੀ ਜਾਂਦੀ ਏ। ਜਾ ਕੇ ਸਿੱਧਾ ਮਾਂ ਕੋਲ ਗਈ ਤੇ ਉਹਦੀਆਂ ਪੁੰਨਿਆਂ ਦੀਆਂ ਚੁਗਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਫਿਰ ਭਾਬੀ ਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਨਾ ਕਹਿੰਦੀ ਵੀ ਮੈਂ ਹੁਣ ਚੱਲੀ ਆਂ, ਵੀ ਤੁਸੀਂ ਪੁੰਨਿਆਂ ਨੂੰ ਇੰਨਾ ਕੁਝ ਦਿੱਤਾ, ਮੈਨੂੰ ਵੀ ਦਵੋ। ਉਹ ਕਹਿੰਦੀ, ਮੈਂ ਤੇ ਕੁਝ ਨਹੀਂ ਦਿੱਤਾ। ਉਹ ਕਹਿੰਦੀ ਵੀ ਕਿਉਂ ਝੂਠ ਬੋਲਦੇ ਹੋ, ਪੁੰਨਿਆ ਦੁਖੀ ਹੋ ਕੇ ਆਈ ਸੀ ਤੇ ਤੁਸੀਂ ਤੇ ਉਹਦਾ ਘਰ ਹੀ ਹੀਰੇ ਖਜ਼ਾਨਿਆਂ ਨਾਲ ਭਰਤਾ। ਉਹ ਕਹਿੰਦੀ ਵੀ ਮੇਰੇ ਕੋਲ ਤਾਂ ਇੱਕ ਸੂਟ ਸੀ ਤੇ ਮੈਂ ਦੇਤਾ। ਉਹ ਕਹਿੰਦੀ, ਮੈਨੂੰ ਵੀ ਸੂਟ ਦੇ। ਉਹ ਕਹਿੰਦੀ, ਤੇਰੇ ਲਾਇਕ ਮੇਰੇ ਕੋਲ ਕੋਈ ਸੂਟ ਨਹੀਂ। ਉਹਦੀ ਮਾਂ ਕਹਿੰਦੀ, ਇਹਦੇ ਤੋਂ ਕਿਉਂ ਮੰਗਦੀ ਹੈ ਤੂੰ, ਮੈਂ ਤੈਨੂੰ ਦਿੰਨੀ ਹਾਂ। ਉਹਨੇ ਬੜਾ ਕੁਝ ਸੂਟ ਸਾਟ ਬੜਾ ਕੁਝ ਦਿੱਤਾ ਤੇ ਕਹਿੰਦੇ ਜਾ ਕੇ ਤੇ ਹੁਣ ਉਹ ਉਵੇਂ ਬੇੜੀ ਪਾਰ ਕਰਕੇ ਤੇ ਜਾਣ ਲੱਗਦੀ ਹੈ। ਮਾਈ ਕਹਿੰਦੀ ਵੀ ਆ ਲੈ ਮੇਰੇ ਕੋਲ ਧੀਏ, ਜਾਂਦੇ ਜਾਂਦੇ ਰੇਤ ਵੀ ਲੈ ਜਾ, ਆਹੀ ਮੇਰੇ ਕੋਲ ਹੈ। ਹੁਣ ਉਹਨੇ ਸੁਣਿਆ ਸੀ ਵੀ ਸ਼ਾਇਦ ਉਹ ਰੇਤ ਵੀ ਲੈ ਕੇ ਆਈ ਹੈ। ਉਹਨੇ ਰੇਤ ਛੇਤੀ ਛੇਤੀ ਝੋਲੇ 'ਚ ਪਵਾ ਲਈ। ਅੱਗੇ ਉਹ ਬਜ਼ੁਰਗ ਬਾਬਾ ਕਹਿੰਦਾ, ਲੈ ਆਹ ਦੁੱਧ ਲੈ ਜਾ, ਪਾਥੀਆਂ ਲੈ ਜਾ। ਹੁਣ ਉਹਨੇ ਇਹ ਵੀ ਸੁਣਿਆ ਸੀ ਵੀ ਇਹ ਵੀ ਲੈ ਕੇ ਆਈ ਹੈ, ਉਹਨੇ ਉਹ ਵੀ ਪਵਾ ਲਈ। ਹੁਣ ਅੱਗੇ ਉਹ ਮਾਈ ਕਹਿੰਦੀ ਵੀ ਬੇਰ ਲੈ ਜਾ, ਉਹ ਵੀ ਲੈ ਗਈ। ਘਰ ਲਿਜਾ ਕੇ ਉਹਨੇ ਵੀ ਸਾਰਾ ਕੁਝ ਇੱਕ ਪਾਸੇ ਰੱਖਤਾ। ਮਾਂ ਦਾ ਦਿੱਤਾ ਸਮਾਨ ਤੇ ਅੰਦਰ ਲੈ ਗਈ, ਉਹ ਉੱਥੇ ਹੀ ਰੱਖਤਾ।
ਸਵੇਰ ਹੋਈ ਤੇ ਦੇਖਦੀ ਹੈ ਸਾਰਾ ਘਰ ਕੀੜਿਆਂ ਨਾਲ ਭਰਿਆ ਜਾਂਦਾ। ਹੁਣ ਦੁਖੀ ਹੋ ਜਾਂਦੀ ਏ ਵੀ ਇਹ ਕੀ ਹੋ ਗਿਆ। ਅਗਲੇ ਦਿਨ ਘਰ ਅੱਗ ਲੱਗ ਜਾਂਦੀ। ਹੁਣ ਉਹ ਭੱਜੀ ਭੱਜੀ ਪੁੰਨਿਆ ਕੋਲ ਜਾਂਦੀ ਏ ਵੀ ਤੂੰ ਐਸਾ ਕੀ ਕੀਤਾ ਵੀ ਮੇਰੀ ਵਸੀ ਵਸਾਈ ਦੁਨੀਆ ਸਾਰੀ ਸਵਾਹ ਹੋ ਗਈ। ਹੁਣ ਉਹ ਕਹਿੰਦੀ, ਦੇਖ ਭੈਣੇ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਤੇਰੇ ਘਰ ਬੜਾ ਕੁਝ ਸੀ, ਪਰ ਫਿਰ ਵੀ ਤੂੰ ਲਾਲਚ ਕੀਤਾ ਤੇ ਲਾਲਚ ਵਸ ਆ ਕੇ ਤੂੰ ਸਾਰਾ ਕੁਝ ਗਵਾ ਲਿਆ। ਮੇਰੇ ਕੋਲ ਕੱਖ ਨਹੀਂ ਸੀ, ਪਰ ਪਰਮਾਤਮਾ ਨੇ ਮਿਹਰ ਕੀਤੀ ਤੇ ਸਾਰਾ ਕੁਝ ਆ ਗਿਆ। ਇੱਕ ਗੱਲ ਹਮੇਸ਼ਾ ਯਾਦ ਰੱਖ, ਲਾਲਚ ਹਮੇਸ਼ਾ ਸਭ ਕੁਝ ਖੋ ਦਿੰਦਾ ਤੇ ਪਰਮਾਤਮਾ ਦਾ ਨਾਮ ਲੈ, ਚੰਗੇ ਕਰਮ ਕੀਤੇ, ਘਰ ਸਭ ਕੁਝ ਆ ਜਾਂਦਾ। ਹੁਣ ਉਹ ਆਪਣੇ ਮੱਥੇ ਤੇ ਹੱਥ ਮਾਰਦੀ ਏ ਤੇ ਵਾਪਸ ਮੁੜ ਜਾਂਦੀ। ਹੁਣ ਪੁੰਨਿਆ ਉਸ ਦਿਨ ਤੋਂ ਸਾਰਿਆਂ ਨੂੰ ਕਹਿੰਦੀ ਏ, ਚੰਗੇ ਕਰਮ ਕਰੋਗੇ ਤੇ ਪਰਮਾਤਮਾ ਮਿਹਰ ਭਰਿਆ ਹੱਥ ਹਮੇਸ਼ਾ ਰੱਖਣਗੇ, ਲਾਲਚ ਕਰੋਗੇ ਤੇ ਜੋ ਕੋਲ ਹੈ ਉਹ ਵੀ ਖੁੱਸ ਜਾਏਗਾ। ਹੁਣ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ? ਜ਼ਿੰਦਗੀ 'ਚ ਕਦੇ ਲਾਲਚ ਨਾ ਕਰੋ, ਪਰਮਾਤਮਾ ਦਾ ਨਾਮ ਲਵੋ, ਉਹਨਾਂ ਤੇ ਭਰੋਸਾ ਰੱਖੋ, ਚੰਗੇ ਕਰਮ ਕਰਨੇ ਆਰੰਭ ਕਰ ਦਿਓ, ਤੁਹਾਡੀ ਝੋਲੀ ਆਪੇ ਭਰ ਜਾਵੇਗੀ।